ਸਲਾਮ ਜੀ ਸਾਰੀ ਸੰਗਤ ਨੂੰ, ਫਕੀਰਾਂ ਦੇ ਡੇਰੇ ਤੇ ਤੁਹਾਡਾ ਸਵਾਗਤ ਜੇ। ਸੰਗਤ ਜੀ, ਅੱਜ ਫੇਰ ਇੱਕ ਗੱਲ ਤੁਹਾਡੇ ਨਾਲ ਸਾਂਝੀ ਕਰਾਂਗੇ, ਉਹ ਹੈ ਨਮਕ ਅਤੇ ਪੰਜ ਰੁਪਏ ਦੇ ਸਿੱਕੇ ਬਾਰੇ। ਅੱਜ ਇਸ ਅਮਲ ਬਾਰੇ ਗੱਲ ਕਰਾਂਗੇ। ਸੰਗਤ ਜੀ, ਸਭ ਤੋਂ ਪਹਿਲਾਂ ਤਾਂ ਜਿਹੜੇ ਭਗਤ ਕਰਜ਼ੇ ਤੋਂ ਪਰੇਸ਼ਾਨ ਨੇ, ਪੀਰਾਂ ਨੂੰ ਮੰਨਣ ਵਾਲੇ ਪਰਿਵਾਰ ਜੋ ਲੰਬੇ ਸਮੇਂ ਤੋਂ ਪੀਰਾਂ ਨਾਲ ਜੁੜੇ ਹੋਣ ਜਾਂ ਫਿਰ ਲੰਬੇ ਸਮੇਂ ਤੋਂ ਪੀਰਾਂ ਦੀ ਬੰਦਗੀ ਕਰਦੇ ਨੇ, ਉਹਨਾਂ ਦੀ ਬੰਦਗੀ ਵਿੱਚ ਕੋਈ ਕਮੀ ਨਹੀਂ, ਜਾਂ ਫਿਰ ਕਹਿ ਲਓ ਅਜਿਹਾ ਪਰਿਵਾਰ ਜਿਨ੍ਹਾਂ ਦੇ ਘਰ ਵਿੱਚ ਸਵੇਰੇ ਸ਼ਾਮ ਬੰਦਗੀ ਹੁੰਦੀ ਹੈ, ਫਿਰ ਵੀ ਉਹੀ ਲੋਕ ਕਰਜ਼ੇ ਤੋਂ ਪਰੇਸ਼ਾਨ ਨੇ, ਸਿਰ ਤੇ ਕਰਜ਼ਾ ਹੈ, ਕਹਿਣ ਦਾ ਮਤਲਬ ਕਿ ਕਿਸੇ ਦਾ ਪੈਸਾ ਦੇਣਾ ਹੈ। ਸੰਗਤ ਜੀ, ਸਭ ਤੋਂ ਪਹਿਲਾਂ ਤਾਂ ਇੱਕ ਗੱਲ ਤਾਂ ਸਾਫ਼ ਹੈ ਕਿ ਕਰਜ਼ਾ ਚਾਹੇ ਪੰਜ ਰੁਪਏ ਦਾ ਹੋਵੇ ਜਾਂ ਪੰਜ ਲੱਖ ਦਾ, ਪਰ ਕਰਜ਼ਾ ਤਾਂ ਕਰਜ਼ਾ ਹੀ ਹੁੰਦਾ ਹੈ। ਕਰਜ਼ਾ ਐਸੀ ਬਲਾ ਹੈ ਜੋ ਸਾਡੀ ਰਾਤਾਂ ਦੀ ਨੀਂਦ ਵੀ ਖੋਹ ਲੈਂਦਾ ਹੈ। ਤਾਂ ਫਿਰ ਸੰਗਤ ਜੀ, ਅਜਿਹੇ ਭਗਤਾਂ, ਅਜਿਹੇ ਲੋਕਾਂ ਲਈ ਅਸੀਂ ਨਮਕ ਦਾ ਇਹ ਅਮਲ ਲੈ ਕੇ ਆਏ ਹਾਂ। ਸੰਗਤ ਜੀ, ਤੁਹਾਡੇ ਸਾਰੇ ਅੱਗੇ ਬੇਨਤੀ ਕਰਾਂਗੇ ਕਿ ਇਸ ਵੀਡੀਓ ਨੂੰ ਤੁਸੀਂ ਪੂਰਾ ਜ਼ਰੂਰ ਸੁਣਨਾ। ਤਾਂ ਫਿਰ ਸੰਗਤ ਜੀ, ਜੋ ਵੀ ਭਗਤ ਕਰਜ਼ੇ ਤੋਂ ਪਰੇਸ਼ਾਨ ਨੇ, ਘਰ ਵਿੱਚ ਬਰਕਤ ਰੁਕਣ ਕਰਕੇ, ਕੋਈ ਕਮਾਈ ਦਾ ਸਾਧਨ ਨਾ ਹੋਣ ਕਰਕੇ ਅਤੇ ਉਹਨਾਂ ਭਗਤਾਂ ਨੇ ਕਰਜ਼ਾ ਲੈ ਲਿਆ, ਜਿਵੇਂ ਕਿ ਬੱਚਿਆਂ ਦੀ ਪੜ੍ਹਾਈ ਲਈ ਕਰਜ਼ਾ ਲੈ ਲਿਆ, ਤਾਂ ਫਿਰ ਸੰਗਤ ਜੀ ਤੁਸੀਂ ਇੱਕ ਗੱਲ ਤਾਂ ਸਮਝ ਲੈਣੀ ਹੈ, ਜਾਂ ਫਿਰ ਕਹਿ ਲਓ ਕਿ ਪੱਲੇ ਬੰਨ੍ਹ ਲੈਣੀ ਹੈ। ਜਿਵੇਂ ਕਈ ਭਗਤ ਜੋ ਕਰਜ਼ੇ ਨੂੰ ਬੰਦਗੀ ਨਾਲ ਜੋੜ ਲੈਂਦੇ ਨੇ, ਜਿਵੇਂ ਕਿ ਸੰਗਤ ਜੀ ਕਈ ਇਸ ਤਰ੍ਹਾਂ ਸੋਚਦੇ ਨੇ, ਉਹ ਕਹਿੰਦੇ ਨੇ ਕਿ ਸਾਨੂੰ ਪੀਰਾਂ ਨੂੰ ਮੰਨਣ ਦਾ ਕੀ ਫਲ ਮਿਲਿਆ ਜਦੋਂ ਅਸੀਂ ਹੀ ਦੁਖੀ ਪਰੇਸ਼ਾਨ ਹਾਂ, ਸਾਡੇ ਤਾਂ ਤਾਂ ਇੰਨਾ ਕਰਜ਼ਾ ਹੈ, ਅਸੀਂ ਤਾਂ ਪੀਰਾਂ ਦੀ ਖੂਬ ਸੇਵਾ ਕੀਤੀ ਹੈ ਅਤੇ ਤਨ ਮਨ ਦੇ ਨਾਲ ਪੀਰਾਂ ਦੇ ਚਿਰਾਗ ਰੋਸ਼ਨ ਕੀਤੇ ਨੇ, ਪਰ ਫਿਰ ਵੀ ਸਾਡੀ ਬਾਂਹ ਸਾਡੇ ਪੀਰਾਂ ਨੇ ਨਹੀਂ ਫੜੀ, ਸਾਡੇ ਪੀਰ ਹੀ ਸਾਡਾ ਸਾਥ ਨਹੀਂ ਦਿੰਦੇ। ਤਾਂ ਫਿਰ ਸੰਗਤ ਜੀ, ਜਿਹੜੇ ਭਗਤ ਪੀਰਾਂ ਨੂੰ ਮੰਨਦੇ ਨੇ, ਜਿਨ੍ਹਾਂ ਦੀ ਪੀਰਾਂ ਵਿੱਚ ਸ਼ਰਧਾ ਹੈ, ਉਹਨਾਂ ਨੇ ਇੱਕ ਗੱਲ ਤਾਂ ਪੱਲੇ ਬੰਨ੍ਹ ਲੈਣੀ ਹੈ। ਸੰਗਤ ਜੀ, ਕਰਜ਼ੇ ਨੂੰ ਕਦੇ ਵੀ ਬੰਦਗੀ ਨਾਲ ਨਾ ਜੋੜਨਾ।
ਸੰਗਤ ਜੀ, ਇਹ ਜੋ ਕਰਜ਼ਾ ਹੈ ਇਹ ਸਾਡੇ ਸਿਰ ਦਾ ਭਾਰ ਹੁੰਦਾ, ਕਿਉਂਕਿ ਚੁਰਾਸੀ ਲੱਖ ਜੂਨ ਬਾਅਦ ਸਾਨੂੰ ਇਹ ਜੀਵਨ ਮਿਲਦਾ ਹੈ ਅਤੇ ਪਤਾ ਨਹੀਂ ਕਿਹੜੀ ਕਿਹੜੀ ਜੂਨ ਵਿੱਚ ਅਸੀਂ ਕੀ ਕੀ ਕਰਮ ਕੀਤੇ ਹੁੰਦੇ ਨੇ ਅਤੇ ਉਹਨਾਂ ਕਰਮਾਂ ਦੇ ਸਿਰ ਤੇ ਹੀ ਸਾਡੀ ਜ਼ਿੰਦਗੀ ਵਿੱਚ ਦੁੱਖ ਸੁੱਖ ਆਉਂਦੇ ਨੇ। ਸੰਗਤ ਜੀ, ਇਹ ਜੋ ਬੰਦਗੀ ਹੁੰਦੀ ਹੈ, ਜਿਵੇਂ ਕਿ ਤੁਸੀਂ ਲੱਖ ਦਾਤਾ ਪੀਰ ਜੀ ਨੂੰ ਮੰਨਦੇ ਹੋ ਅਤੇ ਜਾਂ ਫਿਰ ਕੋਟਲੇ ਵਾਲੇ ਪੀਰ ਨੂੰ ਮੰਨਦੇ ਹੋ, ਆਪਣੇ ਘਰ ਸੇਵਾ ਕਰਦੇ ਹੋ, ਬੰਦਗੀ ਕਰਦੇ ਹੋ, ਤਾਂ ਫਿਰ ਸੰਗਤ ਜੀ ਪੀਰਾਂ ਦਾ ਕੰਮ ਹੁੰਦਾ ਹੈ ਕਿ ਸਾਡੇ ਦੁੱਖਾਂ ਨੂੰ ਅੱਧਾ ਕਰਨਾ, ਕਿਉਂਕਿ ਪਤਾ ਨਹੀਂ ਕਿ ਸਾਡੀ ਜ਼ਿੰਦਗੀ ਦੇ ਵਿੱਚ ਕਿਹੜੇ-ਕਿਹੜੇ ਦੁੱਖ ਲਿਖੇ ਹੁੰਦੇ ਨੇ ਤੇ ਜਿਨ੍ਹਾਂ ਨੂੰ ਸਾਡੇ ਪੀਰ ਅੱਧਾ ਕਰ ਦਿੰਦੇ ਨੇ ਅਤੇ ਅਸੀਂ ਅਣਜਾਣ ਹੋਣ ਕਰਕੇ ਇਹ ਸਮਝ ਲੈਂਦੇ ਹਾਂ ਕਿ ਸਾਡੇ ਪੀਰਾਂ ਨੇ ਤੇ ਸਾਡੀ ਮਦਦ ਨਾ ਕੀਤੀ ਅਤੇ ਸਾਡੀ ਕੀਤੀ ਹੋਈ ਬੰਦਗੀ ਦਾ ਸਾਨੂੰ ਕੋਈ ਵੀ ਫਲ ਨਾ ਮਿਲਿਆ। ਇਸੇ ਲਈ ਸੰਗਤ ਜੀ, ਸਭ ਤੋਂ ਪਹਿਲਾਂ ਤਾਂ ਤੁਸੀਂ ਇਸ ਗੱਲ ਨੂੰ ਆਪਣੇ ਪੱਲੇ ਬੰਨ੍ਹ ਲੈਣਾ ਹੈ। ਬਾਕੀ ਸੰਗਤ ਜੀ, ਇਹ ਵੀ ਹੋ ਸਕਦਾ ਹੈ, ਕਿਉਂਕਿ ਇਹ ਗੱਲ ਕਰਨੀ ਵੀ ਜ਼ਰੂਰੀ ਹੈ ਕਿ ਅਸੀਂ ਕੋਈ ਗਲਤੀ ਤੇ ਨਹੀਂ ਕਰ ਬੈਠੇ, ਅਸੀਂ ਕੋਈ ਪੀਰਾਂ ਦੀ ਸੁੱਖ ਦੇਣੀ ਤੇ ਨਹੀਂ ਭੁੱਲੇ, ਜਾਂ ਫਿਰ ਸਾਡੇ ਘਰ ਵਿੱਚ ਜਾਂ ਸਾਡੇ ਘਰ ਦੇ ਮੈਂਬਰ ਕੋਲੋਂ ਕੋਈ ਗਲਤੀ ਤਾਂ ਨਹੀਂ ਹੋ ਗਈ ਅਤੇ ਜਿਸ ਕਰਕੇ ਸਾਡੇ ਪੀਰ ਸਾਡੇ ਤੋਂ ਨਾਰਾਜ਼ ਚੱਲਦੇ ਪਏ ਨੇ। ਕਿਉਂਕਿ ਸੰਗਤ ਜੀ, ਇਹਨਾਂ ਹਾਲਾਤਾਂ ਵਿੱਚ ਹੋ ਸਕਦਾ ਹੈ ਕਿ ਪੀਰ ਸਾਡੀ ਫਰਿਆਦ ਨਾ ਸੁਣਨ, ਕਿਉਂਕਿ ਸੰਗਤ ਜੀ ਜੇਕਰ ਅਸੀਂ ਕੋਈ ਗਲਤੀ ਕੀਤੀ ਹੈ ਤਾਂ ਫਿਰ ਸਾਨੂੰ ਪੀਰਾਂ ਨੂੰ ਵੀ ਆਪ ਹੀ ਮਨਾਉਣਾ ਪੈਣਾ। ਅਤੇ ਬਾਕੀ ਸੰਗਤ ਜੀ, ਜਦੋਂ ਵੀ ਸਾਡੀ ਗਲਤੀ ਹੋਵੇ ਤਾਂ ਫਿਰ ਸਾਨੂੰ ਇੱਕ ਨਿਸ਼ਾਨੀ ਜ਼ਰੂਰ ਮਿਲਦੀ ਹੈ ਕਿ ਜਦੋਂ ਵੀ ਅਸੀਂ ਪੀਰਾਂ ਦੇ ਚਿਰਾਗ ਰੋਸ਼ਨ ਕਰਦੇ ਹਾਂ ਫਿਰ ਉਸ ਵਕਤ ਕੋਈ ਨਾ ਕੋਈ ਅੜਚਨ ਜ਼ਰੂਰ ਪੈਂਦੀ ਹੈ। ਤੁਹਾਨੂੰ ਸੰਕੇਤ ਮਿਲੇਗਾ ਕਿ ਬੱਤੀ ਨਹੀਂ ਜਲਦੀ ਜਾਂ ਫਿਰ ਚਲਦੇ ਚਲਦੇ ਚਿਰਾਗ ਬੁਝ ਜਾਂਦੇ ਨੇ। ਚਿਰਾਗਾਂ ਵਿੱਚ ਤੇਲ ਵੀ ਪੂਰਾ ਹੁੰਦਾ ਹੈ ਅਤੇ ਨਾ ਹੀ ਕਮਰੇ ਵਿੱਚ ਬਹੁਤੀ ਹਵਾ ਆ ਰਹੀ ਹੁੰਦੀ ਹੈ, ਪਰ ਫਿਰ ਵੀ ਪੀਰਾਂ ਦੇ ਚਿਰਾਗ ਚਲਦੇ ਚਲਦੇ ਬੁਝ ਜਾਂਦੇ ਨੇ। ਤਾਂ ਫਿਰ ਸੰਗਤ ਜੀ, ਇਹ ਸਭ ਤੋਂ ਪੱਕੀ ਨਿਸ਼ਾਨੀ ਹੈ ਜੋ ਦੱਸਦੀ ਹੈ ਕਿ ਅਸੀਂ ਆਪਣੇ ਜੀਵਨ ਵਿੱਚ ਬੰਦਗੀ ਵਿੱਚ ਕੋਈ ਨਾ ਕੋਈ ਗਲਤੀ ਕਰ ਬੈਠੇ ਹਾਂ ਅਤੇ ਜਿਸ ਕਾਰਨ ਸਾਡੇ ਪੀਰ ਸਾਡੇ ਤੋਂ ਨਾਰਾਜ਼ ਚੱਲਦੇ ਪਏ ਨੇ। ਅਤੇ ਸੰਗਤ ਜੀ, ਹੁਣ ਗੱਲ ਕਰਦੇ ਹਾਂ ਨਮਕ ਦੇ ਅਮਲ ਬਾਰੇ। ਜੇਕਰ ਤੁਸੀਂ ਕਰਜ਼ੇ ਤੋਂ ਜਾਂ ਘਰ ਵਿੱਚ ਬਰਕਤ ਰੁਕ ਗਈ ਹੈ ਤਾਂ ਫਿਰ ਸੰਗਤ ਜੀ ਤੁਸੀਂ ਇਹ ਅਮਲ ਕਰ ਸਕਦੇ ਹੋ।
ਸੰਗਤ ਜੀ, ਨਮਕ ਸਾਡੇ ਸਭਨਾਂ ਦੇ ਘਰ ਵਿੱਚ ਇਸਤੇਮਾਲ ਹੁੰਦਾ ਹੈ ਅਤੇ ਬਾਕੀ ਖਾਣੇ ਵਿੱਚ ਤਾਂ ਨਮਕ ਦਾ ਇਸਤੇਮਾਲ ਹੁੰਦਾ ਹੀ ਹੈ, ਪਰ ਸੰਗਤ ਜੀ, ਇਸ ਦਾ ਇਸਤੇਮਾਲ ਕਈ ਤਰੀਕੇ ਦੇ ਅਮਲਾਂ ਵਿੱਚ ਵੀ ਹੁੰਦਾ ਹੈ, ਕਿਉਂਕਿ ਸੰਗਤ ਜੀ, ਅੱਲਾ ਆਪਣੇ ਅਮਲਾਂ ਬਾਰੇ ਹਜ਼ਰਤ ਅਲੀ ਜੀ ਨੂੰ ਦੱਸਿਆ ਕਰਦੇ ਸੀ ਤੇ ਅੱਗੇ ਜਾ ਕੇ ਹਜ਼ਰਤ ਅਲੀ ਜੀ ਇਹਨਾਂ ਅਮਲਾਂ ਨੂੰ ਦੁਨੀਆ ਨੂੰ ਦੱਸਦੇ ਸੀ। ਅਤੇ ਸੰਗਤ ਜੀ, ਹਜ਼ਰਤ ਅਲੀ ਜੀ ਨੇ ਆਪਣੇ ਤਿੰਨ ਮੁਰੀਦਾਂ ਨੂੰ ਪੁੱਛਿਆ ਕਿ ਖਾਣੇ ਵਿੱਚ ਸਭ ਤੋਂ ਲਜ਼ੀਜ਼ ਚੀਜ਼ ਕਿਹੜੀ ਹੁੰਦੀ ਹੈ? ਸੰਗਤ ਜੀ, ਇੱਕ ਮੁਰੀਦ ਨੇ ਕਿਹਾ ਜੋ ਗੋਸ਼ਤ ਹੈ, ਭਾਵ ਕਿ ਮਾਸ, ਉਹ ਸਭ ਤੋਂ ਲਜ਼ੀਜ਼ ਹੁੰਦਾ ਹੈ। ਅਤੇ ਦੂਸਰਾ ਮੁਰੀਦ ਕਹਿਣ ਲੱਗਿਆ ਕਿ ਜੋ ਘਿਓ ਹੈ ਉਹ ਸਭ ਤੋਂ ਲਜ਼ੀਜ਼ ਹੁੰਦਾ ਹੈ। ਅਤੇ ਸੰਗਤ ਜੀ, ਤੀਸਰੇ ਮੁਰੀਦ ਨੇ ਕਿਹਾ ਜੋ ਜੈਤੂਨ ਦਾ ਤੇਲ ਹੈ ਉਹ ਸਭ ਤੋਂ ਜ਼ਿਆਦਾ ਲਜ਼ੀਜ਼ ਹੈ। ਤਾਂ ਫਿਰ ਸੰਗਤ ਜੀ, ਹਜ਼ਰਤ ਅਲੀ ਜੀ ਨੇ ਫਰਮਾਇਆ ਕਿ ਖਾਣੇ ਵਿੱਚ ਜੋ ਸਭ ਤੋਂ ਲਜ਼ੀਜ਼ ਚੀਜ਼ ਹੈ ਉਹ ਹੈ ਨਮਕ। ਜੋ ਨਮਕ ਹੈ ਉਹ ਖਾਣੇ ਦੇ ਸਵਾਦ ਨੂੰ ਤਾਂ ਬਦਲਦਾ ਹੈ ਅਤੇ ਨਾਲ ਨਾਲ ਇਸ ਦਾ ਪ੍ਰਯੋਗ ਕਈ ਪ੍ਰਕਾਰ ਦੇ ਅਮਲਾਂ ਵਿੱਚ ਵੀ ਕੀਤਾ ਜਾਂਦਾ ਹੈ। ਤਾਂ ਫਿਰ ਸੰਗਤ ਜੀ, ਨਮਕ ਦਾ ਅਮਲ ਤੁਸੀਂ ਕਰਨਾ ਕਿਵੇਂ ਹੈ? ਸੰਗਤ ਜੀ, ਸਭ ਤੋਂ ਪਹਿਲਾਂ ਤੁਸੀਂ ਇੱਕ ਕੌਲੀ ਲੈ ਲੈਣੀ ਹੈ ਤੇ ਉਸ ਦੇ ਵਿੱਚ ਤੁਸੀਂ ਇੱਕ ਦੋ ਚਮਚੇ ਨਮਕ ਦੇ ਪਾ ਲੈਣੇ ਨੇ। ਤਾਂ ਇਸ ਤੋਂ ਬਾਅਦ ਸੰਗਤ ਜੀ, ਤੁਸੀਂ ਇੱਕ ਵਜ਼ੀਫਾ ਪੜ੍ਹਨਾ ਹੈ, ਯਾ ਕਾਬੀਓ ਯਾ ਕਾਬੀਓ। ਸੰਗਤ ਜੀ, ਇੱਕ ਵਾਰੀ ਫਿਰ ਤੋਂ ਦੱਸ ਦਿੰਦੇ ਹਾਂ, ਯਾ ਕਾਬੀਓ। ਸੰਗਤ ਜੀ, ਇਹ ਵਜ਼ੀਫਾ ਤੁਸੀਂ ਪੰਜ ਵਾਰੀ ਪੜ੍ਹਨਾ ਹੈ ਤੇ ਇਸ ਤੋਂ ਬਾਅਦ ਸੰਗਤ ਜੀ, ਤੁਸੀਂ ਪੰਜ ਰੁਪਏ ਦੇ ਸਿੱਕੇ ਨੂੰ ਦਮ ਕਰਨਾ ਹੈ। ਕਹਿਣ ਦਾ ਮਤਲਬ ਹੈ ਕਿ ਤੁਸੀਂ ਪੰਜ ਰੁਪਏ ਦੇ ਸਿੱਕੇ ਨੂੰ ਸੱਜੇ ਹੱਥ ਤੇ ਰੱਖ ਕੇ ਪੰਜ ਵਾਰੀ ਫੂਕ ਮਾਰਨੀ ਹੈ ਅਤੇ ਇਸ ਤੋਂ ਬਾਅਦ ਪੰਜ ਰੁਪਏ ਦੇ ਸਿੱਕੇ ਨੂੰ ਤੁਸੀਂ ਨਮਕ ਵਿੱਚ ਲੁਕੋ ਦੇਣਾ ਹੈ। ਸੰਗਤ ਜੀ, ਉਹ ਪੰਜ ਰੁਪਏ ਦੇ ਸਿੱਕੇ ਨੂੰ ਤੁਸੀਂ ਪੰਜ ਦਿਨ ਨਮਕ ਵਿੱਚ ਹੀ ਪਏ ਰਹਿਣ ਦੇਣਾ ਹੈ। ਫਿਰ ਪੰਜ ਦਿਨਾਂ ਬਾਅਦ ਉਹ ਪੰਜ ਰੁਪਏ ਦਾ ਸਿੱਕਾ ਕੱਢ ਕੇ ਆਪਣੀ ਅਲਮਾਰੀ ਜਾਂ ਫਿਰ ਜਿੱਥੇ ਤੁਹਾਡੇ ਘਰ ਦਾ ਪੈਸਾ ਹੁੰਦਾ ਹੈ ਉੱਥੇ ਤੁਸੀਂ ਲਾਲ ਕੱਪੜੇ ਦੇ ਵਿੱਚ ਬੰਨ੍ਹ ਕੇ ਰੱਖ ਦੇਣਾ ਹੈ। ਤੇ ਸੰਗਤ ਜੀ, ਉਸ ਨਮਕ ਨੂੰ ਤੁਸੀਂ ਚਲਦੇ ਪਾਣੀ ਦੇ ਵਿੱਚ ਬਹਾ ਦੇਣਾ ਹੈ। ਸੰਗਤ ਜੀ, ਇਹ ਵਜ਼ੀਫਾ ਇੰਨਾ ਪਾਵਰਫੁਲ ਹੈ ਜੋ ਸਾਡੇ ਘਰ ਦੀ ਗਰੀਬੀ ਨੂੰ ਖਤਮ ਕਰ ਦੇਵੇਗਾ। ਸੰਗਤ ਜੀ, ਜੋ ਨਮਕ ਉੱਤੇ ਅਤੇ ਪੰਜ ਰੁਪਏ ਤੇ ਵਜ਼ੀਫਾ ਕੀਤਾ ਹੈ, ਇਹ ਵਜ਼ੀਫਾ ਸਾਡੇ ਘਰ ਵਿੱਚੋਂ ਸਾਰੀਆਂ ਮਾੜੀਆਂ ਸ਼ਕਤੀਆਂ, ਬੁਰੇ ਕਰਜ਼ੇ ਨੂੰ ਨਿਚੋੜ ਲਵੇਗਾ।
ਅਤੇ ਫਿਰ ਸਾਰੀ ਦੀ ਸਾਰੀ ਮਾੜੀ ਸ਼ਕਤੀ ਉਸ ਨਮਕ ਵਿੱਚ ਸਮਾ ਜਾਵੇਗੀ। ਤੇ ਫਿਰ ਜਦੋਂ ਤੁਸੀਂ ਇਸ ਨਮਕ ਨੂੰ ਪਾਣੀ ਵਿੱਚ ਬਹਾ ਦਿੰਦੇ ਹੋ ਤਾਂ ਫਿਰ ਸੰਗਤ ਜੀ ਤੁਹਾਡੇ ਘਰ ਦੀ ਸਾਰੀ ਦਲਿੱਦਰਤਾ ਨਮਕ ਨਾਲ ਹੀ ਉਸ ਪਾਣੀ ਵਿੱਚ ਹੀ ਬਹਿ ਜਾਂਦੀ ਹੈ। ਅਤੇ ਸੰਗਤ ਜੀ, ਜਿਹੜਾ ਪੰਜ ਰੁਪਏ ਦਾ ਸਿੱਕਾ ਹੈ, ਜਦੋਂ ਅਸੀਂ ਉਸ ਨੂੰ ਆਪਣੀ ਅਲਮਾਰੀ ਵਿੱਚ ਰੱਖਦੇ ਹਾਂ, ਫਿਰ ਉਹ ਸਾਡੇ ਘਰ ਵਿੱਚ ਪੈਸੇ ਨੂੰ ਖਿੱਚਣਾ ਸ਼ੁਰੂ ਕਰ ਦਿੰਦਾ ਹੈ ਅਤੇ ਜੋ ਨਮਕ ਹੈ ਉਹ ਸਾਡੀ ਰੋਜੀ ਰੋਟੀ ਵਿੱਚ ਬਰਕਤ ਕਰਦਾ ਹੈ। ਸੰਗਤ ਜੀ, ਇਹ ਅਮਲ ਜਿੰਨਾ ਆਸਾਨ ਹੈ, ਪਰ ਇਸ ਦੇ ਫਾਇਦੇ ਬਹੁਤ ਜ਼ਬਰਦਸਤ ਨੇ। ਸੰਗਤ ਜੀ, ਉਮੀਦ ਕਰਾਂਗੇ ਕਿ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ। ਤਾਂ ਅੱਜ ਦੀ ਵੀਡੀਓ ਵਿੱਚ ਬਸ ਇੰਨਾ ਹੀ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਰੱਬ ਰੱਖਾ, ਰੱਬ ਰੱਖਾ, ਰੱਬ ਰੱਖਾ।